ਜਸਲੀਨ ਹਵਾਈ ਅੱਡੇ ਤੋਂ ਸਿੱਧੇ ਮੁਹਾਲੀ ਐਸ ਐਸ ਪੀ ਦੇ ਦਫ਼ਤਰ ਪਹੁੰਚੀ ਹੈ। ਉਹ ਜਿਵੇਂ ਹੀ ਐਸ ਐਸ ਦੇ ਦਫ਼ਤਰ ਅੰਦਰ ਜਾਣ ਲੱਗੀ, ਬਾਹਰ ਖੜ੍ਹੇ ਸੰਤਰੀ ਨੇ ਉਸ ਨੂੰ ਰੋਕਿਆ ਤੇ ਕਿਹਾ, "ਤੁਸੀਂ ਇਸ ਤਰ੍ਹਾਂ ਅੰਦਰ ਨਹੀਂ ਜਾ ਸਕਦੇ। ਪਹਿਲਾਂ ਮੁਨਸ਼ੀ ਕੋਲ ਆਪਣੀ ਸ਼ਿਕਾਇਤ ਦਰਜ ਕਰਵਾਓ, ਫਿਰ ਮੁਨਸ਼ੀ ਸਾਹਿਬ ਆਪ ਜੀ ਦੀ ਸ਼ਿਕਾਇਤ ਤੋਂ ਵਾਕਿਫ਼ ਕਰਵਾਏਗਾ। ਜੇ ਸਾਈਂ ਮੁਨਾਸਿਬ ਸਮਝਣਗੇ ਤਾਂ ਤੁਹਾਨੂੰ ਮਿਲਣ ਦਾ ਮੌਕਾ ਦਿੱਤਾ ਜਾਵੇਗਾ।" "ਵੇਟ ਨੌਨਸੈਂਸ," ਕਹਿ ਕੇ ਜਸਲੀਨ ਮੁਨਸ਼ੀ ਦੇ ਕਮਰੇ ਵੱਲ ਜਿਵੇਂ ਹੀ ਮੁੜੀ, ਸੰਤਰੀ ਉਸਦੇ ਪੁੜੇ ਦੇਖਦੇ ਦੇਖਦਾ ਤੇ ਨਾਲ ਦੇ ਕਰਮਚਾਰੀ ਨਾਲ ਬੋਲਿਆ, "ਲੀੜੇ ਇਤਰ ਫੁਲੇਲ ਤੋਂ ਹੀ ਮੈਂ ਸਮਝ ਗਿਆ ਸੀ ਕਿ ਇਹ ਕੋਈ ਵਲੈਤੀ ਘੋੜੀ ਆ। ਮੂੰਹ ਕੀ ਖੋਲ੍ਹਿਆ ਭੈਣ ਦੇਣੀ ਨੇ, ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ।" ਜਸਲੀਨ ਨੂੰ ਜਿਵੇਂ ਅੱਧ-ਚੁੱਧੀ ਗੱਲ ਸੁਣ ਗਈ ਹੋਵੇ। ਉਸਨੇ ਪਿੱਛੇ ਮੁੜ ਕੇ ਸੰਤਰੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਘੂਰ ਕੇ ਵੇਖਿਆ। ਸੰਤਰੀ ਦਾ ਜਿਵੇਂ ਦਮ ਹੀ ਰੁਕ ਗਿਆ ਹੋਵੇ। ਜਸਲੀਨ ਦੇ ਫੁੱਟ ਦੀ ਅਥੱਗੜ ਆਤਮ ਵਿਸ਼ਵਾਸ ਦੀ ਭਰੀ ਹੋਈ ਪੜ੍ਹੀ ਲਿਖੀ ਇੰਗਲੈਂਡ ਤੋਂ ਆਈ ਪੰਜਾਬਣ ਹੈ। ਉਹ ਮੁਨਸ਼ੀ ਕੋਲ ਆਪਣੀ ਸ਼ਿਕਾਇਤ ਦਰਜ ਕਰਵਾ ਕੇ ਬਾਹਰ ਆ ਕੇ ਖਾਲੀ ਪਈ ਕੁਰਸੀ 'ਤੇ ਬੈਠ ਗਈ ਹੈ। ਸੰਤਰੀ ਜਸਲੀਨ ਤੋਂ ਅੱਖਾਂ ਬਚਾ ਕੇ ਉਸਦੇ ਸਰੀਰ ਦਾ ਮੁਆਇਨਾ ਕਰ ਰਿਹਾ ਹੈ। ਚੱਡਿਆਂ ਵਿੱਚ ਖਾਜ ਕਰਦਾ ਨਾਲ ਖੜ੍ਹੇ ਕਰਮਚਾਰੀ ਨੂੰ ਬੋਲਿਆ, "ਬਈ ਇਹ ਦੇਖਣਾ, ਢਾਈ ਦਿਨ ਬਾਹਰਲੇ ਮੁਲਕ ਵੀ ਰਹਿ ਆਉਂਦੀਆਂ ਨੇ, ਬਲੈਤੀ ਚੀਕਾਂ ਮਾਰਨ ਲੱਗ ਪੈਂਦੀਆਂ ਨੇ। ਆਪਣੇ ਆਪ ਨੂੰ ਖ਼ੌਰੇ ਮੇਮ ਸਮਝਣ ਲੱਗ ਪੈਂਦੀਆਂ ਨੇ।" ਜਸਲੀਨ ਆਪਣੇ ਮੋਢੇ ਟੰਗੇ ਪਰਸ ਵਿੱਚੋਂ ਪਾਣੀ ਦੀ ਬੋਤਲ ਕੱਢੀ ਤੇ ਦੋ ਘੁੱਟ ਪਾਣੀ ਪੀ ਕੇ ਬੋਤਲ ਵਾਪਸ ਪਰਸ ਵਿੱਚ ਰੱਖਦੀ ਬੋਲੀ, "ਰੈਡੀਕੁਲਸ।" ਦਰਅਸਲ ਉਹ ਜਦੋਂ ਵੀ ਸੰਤਰੀ ਵੱਲ ਦੇਖਦੀ ਹੈ ਤਾਂ ਉਹ ਲਲਚਾਈਆਂ ਹੋਈਆਂ ਨਜ਼ਰਾਂ ਨਾਲ ਉਸ ਵੱਲ ਹੀ ਦੇਖ ਰਿਹਾ ਹੁੰਦਾ ਹੈ। ਜਸਲੀਨ ਨੇ ਉੱਠ ਕੇ ਪੱਖਾ ਤੇਜ਼ ਕਰਨ ਲਈ ਪੱਖੇ ਦਾ ਰੈਗੂਲੇਟਰ ਘੁਮਾਇਆ। ਪੱਖੇ ਨੂੰ ਕੋਈ ਫ਼ਰਕ ਨਹੀਂ ਪਿਆ। ਉਹ ਫੇਰ ਉਸੇ ਕੁਰਸੀ ਉੱਤੇ ਜਾ ਬੈਠਦੀ ਤੇ ਪਰਸ ਵਿੱਚੋਂ ਕੁਝ ਲੱਭਣ ਲੱਗੀ। ਉਸਨੇ ਆਪਣੇ ਪਰਸ ਵਿੱਚੋਂ ਕੁਝ ਤਸਵੀਰਾਂ ਕੱਢੀਆਂ। ਸਭ ਤੋਂ ਅੱਗੇ ਉਸਦੀ ਆਪਣੀ ਵਿਆਹ ਦੀ ਤਸਵੀਰ ਸੀ। ਜਸਲੀਨ ਨੇ ਉਹ ਤਸਵੀਰ ਪਰਸ ਵਿੱਚ ਰੱਖ ਦਿੱਤੀ। ਅਗਲੀ ਤਸਵੀਰ ਉਸਦੇ ਘਰ ਵਾਲੇ ਦੀ ਹੈ। ਉਹ ਕਾਫ਼ੀ ਦੇਰ ਉਸ ਤਸਵੀਰ ਵੱਲ ਦੇਖਦੀ ਰਹੀ। ਇੱਕ ਹੰਝੂ ਉਸਦੀ ਅੱਖ ਦੇ ਕੋਏ 'ਤੇ ਆ ਕੇ ਵਾਪਸ ਮੁੜ ਗਿਆ। ਉਹ ਆਪਣੇ ਆਪ ਨੂੰ ਸੰਭਾਲਦਿਆਂ ਬੋਲੀ, "ਕਿਹਾ ਸੀ, ਰੋਕਿਆ ਸੀ ਇੰਡੀਆ ਨਹੀਂ ਜਾਣਾ, ਪਰ ਕਿੱਥੇ ਮੇਰੇ ਪੰਜਾਬ, ਮੇਰੇ ਰਿਸ਼ਤੇਦਾਰ, ਮੇਰਾ ਪਿੰਡ, ਮੇਰੇ ਖੇਤ, ਮੇਰੇ ਦੋਸਤ, ਮੇਰੇ ਮੇਰੇ ਕਰਦਾ ਜਹਾਜ਼ ਚੜ੍ਹ ਗਿਆ।" ਦਰਅਸਲ ਸ਼ਮਸ਼ੇਰ ਸਿੰਘ, ਜਸਲੀਨ ਦਾ ਘਰਵਾਲਾ, ਆਪਣੇ ਸਮੇਂ ਦਾ ਕਬੱਡੀ ਦਾ ਸਿਰਕੱਢਵਾਂ ਖਿਡਾਰੀ ਸੀ। ਉਹ ਕਬੱਡੀ ਖੇਡਣ ਇੰਗਲੈਂਡ ਆਇਆ ਤਾਂ ਜਸਲੀਨ ਨਾਲ ਉਸਦੀ ਕਿਸੇ ਰੈਸਟੋਰੈਂਟ ਵਿੱਚ ਮੁਲਾਕਾਤ ਹੋਈ ਤੇ ਪਹਿਲੀ ਨਿਗਾਹ ਵਿੱਚ ਹੀ ਦੋਵਾਂ ਨੂੰ ਇਸ਼ਕ ਹੋ ਗਿਆ ਸੀ ਤੇ ਫਿਰ ਵਿਆਹ। ਵਿਆਹ ਹੋਇਆ ਤਾਂ ਬੱਚੇ ਵੀ ਜਲਦੀ-ਜਲਦੀ ਹੋ ਗਏ। ਸ਼ਮਸ਼ੇਰ ਕੁਝ ਇਸ ਤਰ੍ਹਾਂ ਗ੍ਰਹਿਸਥੀ ਦੇ ਬੰਧਨਾਂ ਵਿੱਚ ਬੰਨ੍ਹ ਗਿਆ। ਉਸਦੀ ਕਬੱਡੀ ਖੇਡਣ ਦੀ ਤੰਗ ਖ਼ਤਮ ਹੋ ਗਈ। ਕੰਮ-ਕੰਮ ਮਸ਼ੀਨ ਬਣ ਕੇ ਰਹਿ ਗਿਆ ਸੀ ਸ਼ਮਸ਼ੇਰ। ਵਿਆਹ ਤੋਂ ਚਾਰ ਸਾਲ ਬਾਅਦ ਸ਼ਮਸ਼ੇਰ ਜਸਲੀਨ ਅਤੇ ਬੱਚਿਆਂ ਨੂੰ ਨਾਲ ਲੈ ਕੇ ਇੰਡੀਆ ਆਇਆ ਸੀ। ਜਸਲੀਨ ਨੂੰ ਯਾਦ ਹੈ, ਜਦੋਂ ਉਹ ਪਹਿਲੀ ਵਾਰ ਇੰਡੀਆ ਆਏ ਸਨ ਤਾਂ ਸ਼ਮਸ਼ੇਰ ਦੇ ਭਰਾ-ਭਰਜਾਈ ਨੇ ਉਹਨਾਂ ਨੂੰ ਬਹੁਤ ਗਰੀਬੜੇ ਬਣ-ਬਣ ਕੇ ਦਿਖਾਇਆ ਸੀ।
ਭਰਜਾਈਆਂ ਦੇ ਜਵਾਕ ਨਹੀਂ ਸੀ ਹੋ ਰਿਹਾ ਤਾਂ ਸ਼ਮਸ਼ੇਰ ਨੇ ਇਲਾਜ ਦਾ ਸਾਰਾ ਖਰਚਾ ਚੁੱਕਦਿਆਂ ਕਿਹਾ ਸੀ, "ਬਾਈ, ਦਾਰੂ ਘੱਟ ਪੀਆ ਕਰ, ਤੇਰੀ ਵੇਲ ਹਰੀ ਹੋ ਜਾਵੇ। ਡਾਕਟਰ, ਵੱਡੇ ਤੋਂ ਵੱਡੇ ਡਾਕਟਰ ਤੋਂ ਇਲਾਜ ਕਰਵਾ, ਖਰਚੇ ਦੀ ਫਿਕਰ ਨਾ ਕਰੀਂ, ਮੈਂ ਬੈਠਾਂ, ਪੈਸੇ ਭੇਜਦਾ ਰਹੂੰਗਾ।" ਸ਼ਮਸ਼ੇਰ ਨੂੰ ਆਪਣੇ ਭਰਾ ਨਾਲ ਬਹੁਤ ਪਿਆਰ ਸੀ। ਜ਼ਮੀਨ ਦੀ ਆਮਦਨ ਦਾ ਉਸਨੇ ਕਦੇ ਵੀ ਆਪਣੇ ਭਰਾ ਹਿਸਾਬ ਨਹੀਂ ਸੀ ਪੁੱਛਿਆ। ਪੂਰੀ ਜ਼ਮੀਨ ਸ਼ਮਸ਼ੇਰ ਦੇ ਹਿੱਸੇ ਦੀ ਜ਼ਮੀਨ ਵੀ ਉਸਦਾ ਭਰਾ ਹੀ ਵਾਹੁੰਦਾ ਸੀ। ਫਿਰ ਜਦੋਂ ਸ਼ਮਸ਼ੇਰ ਦੇ ਭਰਾ ਦੇ ਘਰ ਬੱਚਾ ਹੋਇਆ ਤਾਂ ਉਸ ਲਈ ਇੰਗਲੈਂਡ ਤੋਂ ਸ਼ਮਸ਼ੇਰ ਨੇ ਕੱਪੜੇ, ਬੂਟ, ਬੇਬੀ ਸ਼ਾਪ ਸ਼ੈਂਪੂ, ਸੋਨੇ ਦੀ ਤੜਾਗੀ, ਹੋਰ ਬਹੁਤ ਸਮਾਨ ਭੇਜਿਆ ਸੀ ਕਿਸੇ ਦੇ ਹੱਥ। ਕੁਝ ਦੇਰ ਬਾਅਦ ਸ਼ਮਸ਼ੇਰ ਦੀ ਭਰਜਾਈ ਦੀ ਚਿੱਠੀ ਆਈ ਸੀ, ਜਿਸ ਵਿੱਚ ਉਸ ਨੇ ਨਾਅਰਾ ਮਾਰਿਆ ਸੀ, "ਦਿਉਰਾ, ਬਾਕੀ ਸਭ ਕੁਝ ਭੇਜਤਾ।" ਉਹ ਅੰਗਰੇਜ਼ੀ ਪੋਤੜੇ ਭੇਜਣ ਲੱਗੇ ਨੇ ਹੱਥ ਘੁੱਟ ਲਿਆ। ਚੰਗਾ ਹੁੰਦਾ ਜੇ ਚਾਰ ਪੈਕਟ ਪੋਤੜਿਆਂ ਦੇ ਵੀ ਭੇਜ ਦਿੰਦਾ। ਅੰਗਰੇਜ਼ੀ ਪੋਤੜੇ? ਜਦੋਂ ਜਸਲੀਨ ਨੇ ਹੈਰਾਨ ਹੋ ਕੇ ਪੁੱਛਿਆ ਸੀ ਤਾਂ ਸ਼ਮਸ਼ੇਰ ਹੱਸਦਾ ਬੋਲਿਆ ਸੀ, "She is asking for diapers." ਫੇਰ ਕੁਝ ਦੇਰ ਬਾਅਦ ਇੰਡੀਆ ਤੋਂ ਆਉਣ ਵਾਲੀਆਂ ਚਿੱਠੀਆਂ ਦੀ ਰਫ਼ਤਾਰ ਤੇਜ਼ ਹੋ ਗਈ ਸੀ ਤੇ ਚਿੱਠੀ ਵਿੱਚ ਸਮਾਨ ਦੀ ਲਿਸਟ ਲੰਮੀ ਹੋਰ ਲੰਮੀ ਹੁੰਦੀ ਗਈ। ਇਸ ਸਭ ਨਾਲ ਸ਼ਮਸ਼ੇਰ ਤੇ ਜਸਲੀਨ ਦਰਮਿਆਨ ਕੁੜੱਤਣ ਵਧ ਗਈ ਸੀ। ਚਿੱਠੀ ਆਉਣੀ ਤਾਂ ਸ਼ਮਸ਼ੇਰ ਨੇ ਜਸਲੀਨ ਤੋਂ ਚਿੱਠੀ ਲੁਕਾ ਲੈਣੀ ਤੇ ਜਸਲੀਨ ਤੋਂ ਚੋਰੀ-ਚੋਰੀ ਪਿੰਡ ਸਮਾਨ ਭੇਜ ਦੇਣਾ। ਹੁਣ ਤਾਂ ਮੋਬਾਈਲ ਫੋਨ ਆ ਗਏ ਹਨ, ਚਿੱਠੀਆਂ ਦਾ ਦੌਰ ਖ਼ਤਮ ਹੋ ਗਿਆ ਹੈ। ਹੁਣ ਤਾਂ ਸ਼ਮਸ਼ੇਰ ਦਾ ਭਤੀਜਾ ਫੋਨ ਕਰਕੇ ਨਵੀਆਂ-ਨਵੀਆਂ ਕਹਾਣੀਆਂ ਪਾਈ ਰੱਖਦਾ ਸੀ। ਕਦੇ ਆਈ ਫੋਨ, ਕਦੇ ਪੈਸੇ, ਲੈਪਟਾਪ, ਗੂਗਲਸ, ਪਰਫਿਊਮ, ਸ਼ੂਜ਼, ਪਤਾ ਨਹੀਂ ਕੀ-ਕੀ। ਜਸਲੀਨ ਲੰਮਾ ਹਉਕਾ ਭਰਦੀ ਬੋਲੀ, ਰੱਬ ਦੇ ਬੰਦੇ ਨੇ ਕਦੇ ਨਾਂਹ ਨਹੀਂ ਕੀਤੀ ਸੀ। ਆਪ ਭਾਵੇਂ ਟੁੱਟਿਆ ਹੋਇਆ ਫੋਨ ਨਾਲ ਸਾਰਦਾ ਰਿਹਾ, ਭਤੀਜੇ ਨੂੰ ਹਰ ਸਾਲ ਨਵਾਂ ਫੋਨ ਭੇਜਦਾ ਰਿਹਾ। ਅੱਜ ਉਹੀ ਭਤੀਜਾ ਮੁਨਸ਼ੀ ਆਇਆ ਤੇ ਆ ਕੇ ਜਸਲੀਨ ਨੂੰ ਬੋਲਿਆ, ਜਸਲੀਨ ਜੀ, ਤੁਹਾਨੂੰ ਐਸ ਐਸ ਪੀ ਸਾਹਿਬ ਨੇ ਅੰਦਰ ਬੁਲਾਇਆ ਹੈ। ਜਸਲੀਨ ਐਸ ਐਸ ਦੇ ਦਫ਼ਤਰ ਅੰਦਰ ਦਾਖ਼ਲ ਹੋਣ ਲੱਗੀ, ਸੰਤਰੀ ਦੇ ਪੈਰ ਉੱਤੇ ਜ਼ੋਰ ਦੀ ਪੈਰ ਮਾਰ ਕੇ ਲੰਘੀ। ਸੰਤਰੀ ਹੱਸਦਾ ਹੋਇਆ ਨਾਲ ਦੇ ਕਰਮਚਾਰੀ ਨੂੰ ਬੋਲਿਆ, ਓਏ, ਇਹ ਸਾਲੀ ਦੁਲੱਤੀ ਵੀ ਮਾਰਦੀ ਆ, ਵਲਾਇਤੀ ਘੋੜੀ, ਪੈਰ ਮੇਰੇ ਇਹਦੀ ਭੈਣ ਨੂੰ ਦੇ ਗਈ। ਜਿਵੇਂ ਹੀ ਜਸਲੀਨ ਅੰਦਰ ਦਾਖ਼ਲ ਹੋਈ, ਕਮਰੇ ਵਿੱਚ ਇੱਕ ਛੋਟੀ ਜਿਹੀ ਉਮਰ ਦਾ ਸਿੱਖ ਨੌਜਵਾਨ ਐਸ ਐਸ ਪੀ ਦੀ ਕੁਰਸੀ ਉੱਤੇ ਬੈਠਾ ਸੀ। ਸ਼ਾਇਦ ਪੀ ਪੀ ਐਸ ਦੇ ਇਮਤਿਹਾਨ ਪਾਸ ਕਰਕੇ ਨਵਾਂ-ਨਵਾਂ ਜੁਆਇਨ ਕੀਤਾ ਸੀ। ਜਸਲੀਨ ਨੇ ਆਪਣੇ ਬਾਰੇ ਦੱਸਿਆ ਤੇ ਬੋਲੀ, ਸਤਿ ਸ੍ਰੀ ਅਕਾਲ। I am Sergeant Jasleen Kaur. Sat Sri ਅਕਾਲ, ਬੈਠੋ। ਐਸ ਐਸ ਪੀ ਸਾਹਿਬ ਬੋਲੇ। ਜਸਲੀਨ ਆਪਣੀ ਸ਼ਿਕਾਇਤ ਉੱਤੇ ਐਸ ਐਸ ਪੀ ਨਾਲ ਗੱਲ ਕਰ ਰਹੀ ਹੈ। ਸ਼ਮਸ਼ੇਰ ਨੂੰ ਕਰੋਨਾ ਤੋਂ ਬਾਅਦ ਕਾਰੋਬਾਰ ਵਿੱਚ ਬਹੁਤ ਘਾਟਾ ਪੈ ਗਿਆ ਸੀ। ਸਾਡਾ ਘਰ ਵੀ ਚਲਿਆ ਗਿਆ। Nowadays it was difficult for us to survive. So Shamsher ਉਹ ਆਪਣੇ ਹਿੱਸੇ ਦੀ ਜ਼ਮੀਨ ਵੇਚਣ ਲਈ ਪੰਜਾਬ ਆਇਆ ਸੀ। I remember ten day before.
ਉਸ ਨੇ ਮੈਨੂੰ ਫੋਨ ਕੀਤਾ ਸੀ ਤੇ ਕਿਹਾ ਸੀ ਕਿ ਅੱਜ ਉਹ ਆਪਣੇ ਭਰਾ ਨਾਲ ਜ਼ਮੀਨ ਵੇਚਣ ਦੀ ਗੱਲ ਕਰੇਗਾ। ਉਸ ਦਿਨ ਤੋਂ ਬਾਅਦ ਸ਼ਮਸ਼ੇਰ ਦਾ ਉਸਨੂੰ ਕੋਈ ਫੋਨ ਨਹੀਂ ਆਇਆ, ਨਾ ਹੀ ਉਸ ਦਾ ਫੋਨ ਲੱਗ ਰਿਹਾ ਹੈ। Please help me to locate my husband. ਜਦੋਂ ਦੀ ਮੈਂ ਉਸਦੇ ਭਰਾ ਦੇ ਘਰ ਫੋਨ ਕਰਕੇ ਸ਼ਮਸ਼ੇਰ ਬਾਰੇ ਪੁੱਛਦੀ ਆਂ, they are like, ਚਾਚੀ ਤੈਨੂੰ ਸਮਝ ਨਹੀਂ ਆਉਂਦੀ, ਤੈਨੂੰ ਕੱਲ੍ਹ ਵੀ ਦੱਸਿਆ ਸੀ ਕਿ ਚਾਚਾ ਕੱਲ੍ਹ ਆਪਣੇ ਕਿਸੇ ਦੋਸਤ ਨਾਲ ਘਰੇ ਆਇਆ ਸੀ ਤੇ ਦੁਪਹਿਰ ਦੀ ਰੋਟੀ ਖਾ ਕੇ ਉਸੇ ਨਾਲ ਮੁੜ ਗਿਆ ਸੀ। ਹੁਣ ਸਾਨੂੰ ਨਹੀਂ ਪਤਾ ਉਹ ਕਿੱਥੇ ਹੈ। ਜਦੋਂ ਦਾ ਤੇਰਾ ਫੋਨ ਆਇਆ, ਅਸੀਂ ਤਾਂ ਆਪ ਚਾਚੇ ਨੂੰ ਲੱਭਣ ਲੱਗੇ ਹੋਏ ਹਾਂ। ਉਸਦੇ ਹੋਟਲ ਵਿੱਚ ਵੀ ਗਏ ਸੀ, ਉਹ ਵੀ ਕਹਿੰਦੇ ਚਾਚਾ ਕੱਲ੍ਹ ਸਵੇਰ ਦਾ ਬਾਹਰ ਗਿਆ, ਮੁੜ ਕੇ ਨਹੀਂ ਆਇਆ। I think that Shamsher ਕਿਸੇ ਮੁਸੀਬਤ ਵਿੱਚ ਹੈ। His life is in danger. Please, please. Jasleen ਨੂੰ ਵਿੱਚੇ ਟੋਕਦੇ ਐਸਐਸਪੀ ਸਾਈ ਬੋਲੇ, "Please relax, we are help to help you. ਮੈਂ ਤੁਹਾਨੂੰ ਯਕੀਨ ਦਿਵਾਉਂਦਾ ਹਾਂ, ਪੰਜਾਬ ਪੁਲਿਸ ਤੁਹਾਡੀ ਹਰ ਸੰਭਵ ਮਦਦ ਕਰੇਗੀ ਅਤੇ ਜਲਦੀ ਤੋਂ ਜਲਦੀ ਸ਼ਮਸ਼ੇਰ ਨੂੰ ਲੱਭ ਲਿਆ ਜਾਵੇਗਾ।